ਆਰਾਮ ਨਾਲ ਜੀ, ਆਰਾਮ ਨਾਲ, ਆਰਾਮ ਨਾਲ।
ਮੋਰੇ ਮੋਰੇ ਮੋਰੇ।
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਰਾਜਪਾਲ ਸੰਧੂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਤੇ ਮਾਨਯੋਗ ਐਸਪੀ ਸਾਹਿਬ ਫਗਵਾੜਾ ਤੇ ਡੀਐਸਪੀ ਫਗਵਾੜਾ ਜੀ ਦੀ ਯੋਗ ਅਗਵਾਈ ਦੇ ਹੇਠ ਅਸੀਂ ਜਿਹੜੇ ਚੋਰੀਆਂ ਹੋ ਰਹੀਆਂ ਸੀ ਸ਼ਹਿਰ ਦੇ ਵਿੱਚ, ਉਹਨਾਂ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਅਸੀਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਜਿਨ੍ਹਾਂ ਨੇ ਵੱਖ-ਵੱਖ ਜਗ੍ਹਾ ਤੇ ਚੋਰੀ ਕੀਤੀਆਂ ਸੀਗੀਆਂ। ਇਹਨਾਂ ਨੇ ਮਿਤੀ ਤਿੰਨ ਤਿੰਨ ਦੋ ਹਜ਼ਾਰ ਤੇਈ ਨੂੰ ਸੁਖਵਿੰਦਰਪਾਲ ਉਰਫ ਬਿੱਲੂ ਖੈੜਾ ਪੁੱਤਰ ਜੀਤ ਰਾਮ ਦੀ ਜਿਹੜੀ ਗੁਰੂ ਨਾਨਕਪੁਰਾ ਵਿਖੇ ਕੋਠੀ ਆ, ਉੱਥੋਂ ਇਹਨਾਂ ਨੇ ਇਹਨਾਂ ਦੇ ਕੋਠੀ ਦੇ ਵਿੱਚੋਂ ਟੋਟਲ ਸਾਰੀਆਂ ਹੀ ਟੂਟੀਆਂ ਚੋਰੀ ਕੀਤੀਆਂ ਸੀਗੀਆਂ ਤੇ ਉੱਥੋਂ ਇੱਕ ਇਹਨਾਂ ਨੇ ਕੈਮਰਾ ਤੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਕੈਸ਼ ਜਿਹੜੀ ਕਰੰਸੀ ਚੋਰੀ ਕੀਤੀ ਸੀ। ਤੇ ਇਸੇ ਤਰ੍ਹਾਂ ਇਹਨਾਂ ਨੇ ਤੀਹ ਇੱਕ ਦੋ ਹਜ਼ਾਰ ਤੇਈ ਨੂੰ ਮਨੀਸ਼ ਚੱਡਾ ਦੀ ਕੋਠੀ ਨਿਊ ਮਾਡਲ ਟਾਊਨ ਵਿਖੇ, ਜਿਹੜੀ ਉਹਨਾਂ ਨੇ ਜੱਜ ਸਾਹਿਬ ਨੂੰ ਰੈਂਟ ਤੇ ਦਿੱਤੀ ਹੋਈ ਸੀਗੀ, ਉਹਦੇ ਵਿੱਚ ਵੀ ਚੋਰੀ ਕੀਤੀ ਸੀ ਤੇ ਉਹਦੇ ਵਿੱਚੋਂ ਟੋਟਲ ਸਾਰਾ ਸਮਾਨ, ਭਾਂਡੇ ਬਰਤਨ ਤੱਕ ਟੋਟਲ ਸਾਰਾ ਸਮਾਨ ਇਹਨਾਂ ਨੇ ਚੋਰੀ ਕਰ ਲਿਆ ਸੀ ਉਹਦੇ ਵਿੱਚੋਂ ਤੇ ਟੂਟੀਆਂ, ਐਲ ਸੀ ਡੀ, ਪ੍ਰਿੰਟਰ ਵਗੈਰਾ ਕਾਫੀ ਸਮਾਨ ਇਹਨਾਂ ਨੇ ਸਾਰਾ ਚੋਰੀ ਕੀਤਾ ਸੀਗਾ ਤੇ ਜਿਨ੍ਹਾਂ ਨੂੰ ਅਸੀਂ ਕਾਬੂ ਕਰ ਕੀਤਾ ਗਿਆ ਤੇ ਜਿਨ੍ਹਾਂ ਦੇ ਕੋਲੋਂ ਇਹ ਸਾਰਾ ਸਮਾਨ ਬਰਾਮਦ ਕਰ ਲਿਆ।
ਕੀ ਪਛਾਣ?
ਇਹਨਾਂ ਦੇ ਨਾਮ ਨਦੀਮ ਸਿੰਘ ਉਰਫ ਸੋਨੂ ਪੁੱਤਰ ਸਲੀਮ ਵਾਸੀ ਅ, ਕਾਦੀਆਂ ਸ਼ਹਿਰ ਦਾ ਰਹਿਣ ਵਾਲਾ ਹੈ ਤੇ ਇੱਕ ਅਮਨਦੀਪ ਪੁੱਤਰ ਅਸ਼ੋਕ ਨਿਊ ਮਾਡਲ ਟਾਊਨ ਅ, ਫਗਵਾੜਾ ਦਾ ਰਹਿਣ ਵਾਲਾ ਹੈ।
ਤੇ ਪ੍ਰੋਫੈਸ਼ਨਲ ਦਾ ਕੰਮ ਕੀ ਕਰਦੇ ਇਹ?
ਇਹ ਜਿਹੜਾ ਨਦੀਮ ਸੋਨੂ ਆ, ਇਹ ਤਾਂ ਪ੍ਰੋਫੈਸ਼ਨਲ ਚੋਰ ਆ, ਇਹਦੇ ਤੇ ਪਹਿਲਾਂ ਵੀ ਚੋਰੀ ਦੇ ਛੇ ਮੁਕੱਦਮੇ ਦਰਜ ਆ ਤੇ ਜਿਹੜਾ ਅਮਨਦੀਪ ਆ, ਇਹ ਲੜਕਾ ਇਹ ਪਹਿਲਾਂ ਹੁਣ ਇਹਦੇ ਨਾਲ ਜੁੜਿਆ ਹੋਇਆ ਸੀਗਾ ਤੇ ਇਹਦੇ ਨਾਲ ਪਿਛਲੀਆਂ ਨੇ ਪੰਜ ਚੋਰੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ ਸੀ ਪਹਿਲਾਂ।
ਇਹ ਕੋਈ ਨਸ਼ੇ ਨੁਸ਼ੇ ਦੇ ਵੀ ਆਦੀ?
ਨਹੀਂ, ਨਸ਼ੇ ਦੇ ਆਦੀ ਨਹੀਂ ਗੇ, ਚੋਰੀਆਂ ਕਰਨ ਦੇ ਆਦੀ ਆ।
ਤੇ ਜਿਹੜਾ ਜਿਹਨਾਂ ਲੋਕਾਂ ਨੂੰ ਇਹਨੇ ਸਮਾਨ ਵੇਚਿਆ ਸੀ, ਅ, ਉੱਥੋਂ ਬਰਾਮਦ ਕੀਤਾ, ਇਹਨਾਂ ਦੇ ਘਰੋਂ ਬਰਾਮਦ ਕੀਤਾ ਗਿਆ ਸਮਾਨ?
ਇਹ ਸਮਾਨ ਇਹਨਾਂ ਦੇ ਘਰੋਂ ਕੁਛ ਬਰਾਮਦ ਕੀਤਾ ਹੈ ਤੇ ਕੁਛ ਅਸੀਂ ਜਿਹੜਾ ਇਹਨਾਂ ਨੇ ਵੇਚਿਆ ਗਿਆ ਸੀਗਾ ਉੱਥੋਂ ਬਰਾਮਦ ਕੀਤਾ ਹੈ।
ਤੇ ਜਿਹੜਾ ਘਰੋਂ ਬਰਾਮਦ ਹੋਇਆ, ਕੀ ਪਰਿਵਾਰਕ ਮੈਂਬਰਾਂ ਨੂੰ ਇਹ 'ਚ ਮੁਕੱਦਮੇ 'ਚ ਵਾਂਟਡ ਕੀਤਾ ਗਿਆ?
ਔਰ ਇਹਨਾਂ ਦੇ ਘਰ ਦੇ ਵਿੱਚੋਂ ਇਹਨਾਂ ਨੇ ਇੱਕ ਇੱਥੇ ਪ੍ਰਾਈਵੇਟ ਘਰ ਕਿਰਾਏ ਤੇ ਲਿਆ ਹੋਇਆ ਹੈ। ਇਹ ਆਪਣੇ ਮੇਨ ਘਰ ਦੇ ਵਿੱਚ ਨਹੀਂ ਜਾਂਦੇ ਗੇ, ਇਹਨਾਂ ਨੇ ਕਿਰਾਏ ਤੇ ਇੱਕ ਇੱਥੇ ਘਰ ਸ਼ਿਵਪੁਰੀ ਵਿਖੇ ਲਿਆ ਹੋਇਆ ਸੀਗਾ। ਟੋਟਲ ਜਿਹੜੀ ਚੋਰੀ ਕਰਦੇ ਸੀਗੇ, ਸਾਰਾ ਸਮਾਨ ਉੱਥੇ ਲਿਆ ਕੇ ਰੱਖਿਆ।
ਤੇ ਜਿਹੜਾ ਕਿਰਾਏ ਤੇ ਦਿੰਦਾ, ਪੁਲਿਸ ਨੂੰ ਸੂਚਨਾ ਦਿਓ। ਤੇ ਇਹੋ ਜਿਹੇ ਚੋਰ ਉਚੱਕਿਆਂ ਨੂੰ ਕਿਰਾਏ ਤੇ ਦੇ ਕੇ ਸਟੋਰ ਬਣਾ ਕੇ ਰੱਖ ਰਹੇ, ਤੇ ਉਹਨਾਂ ਤੇ ਵੀ ਕਾਰਵਾਈ ਹੈ ਕੋਈ?
ਜੀ, ਇਸ ਗੱਲ ਨੂੰ ਵੀ ਅਸੀਂ ਨੋਟਿਸ ਵਿੱਚ ਲਵਾਂਗੇ। ਜਿਹੜੇ ਵੀ ਬੰਦਿਆਂ ਨੇ ਕੋਈ ਜਿਹੜੇ ਚੋਰ ਉਚੱਕਿਆਂ ਨੂੰ ਘਰਾਂ ਦੇ ਵਿੱਚ ਰੱਖਿਆ ਹੈ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਵੇਗਾ।
ਇਹਨਾਂ ਖਿਲਾਫ ਕੀ ਕਾਰਵਾਈ ਕੀਤੀ ਜਾਵੇ?
ਇਹਨਾਂ ਦੇ ਖਿਲਾਫ ਦੋ ਮੁਕੱਦਮੇ ਦਰਜ ਆ। ਜਿਹੜਾ ਇਹਨਾਂ ਨੇ ਤਿੰਨ ਤਿੰਨ ਦੋ ਹਜ਼ਾਰ ਤੇਈ ਨੂੰ ਕੀਤੀ ਸੀ, ਉੱਥੇ ਮੁਕੱਦਮਾ ਨੰਬਰ ਬਤਾਲੀ ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਦਾ ਦਰਜ ਸੀਗਾ ਇੱਕ ਇਹਨਾਂ ਨੇ ਜਿਹੜਾ ਤਿੰਨ ਤਰੀਕ ਨੂੰ ਚੋਰੀ ਕੀਤੀ ਸੀ, ਉਹ 'ਤੇ ਛੱਬੀ ਨੰਬਰ ਮੁਕੱਦਮਾ ਦੋ ਹਜ਼ਾਰ ਤੇਈ ਦਾ ਚਾਰ ਸੌ ਇਕਵੰਜਾ ਤਿੰਨ ਸੌ ਅੱਸੀ ਦਰਜ ਹੈ। ਦੋਨਾਂ ਦੇ ਵਿੱਚ ਇਹਨਾਂ ਦੀ ਅਰੈਸਟ ਪਾਈ ਹੈ ਤੇ ਪੁਲਿਸ ਰਿਮਾਂਡ ਤੇ।
ਇਹਨਾਂ ਕੋਲੋਂ ਕੁੱਲ ਕ- ਕਿੰਨੀਆਂ ਚੋਰੀਆਂ ਜਿਹੜਾ ਹੁਣ ਤੱਕ ਟਰੇਸ ਹੋ ਚੁੱਕੀਆਂ?
ਹੁਣ ਤੱਕ ਇਹਨਾਂ ਨੇ ਪੰਜ ਚੋਰੀਆਂ ਮੰਨੀਆਂ, ਦੋ ਤੇ ਚੋਰੀਆਂ ਜਿਹੜੀਆਂ ਮੇਨ ਮੁਕੱਦਮੇ ਦਰਜ ਸੀਗੇ ਤੇ ਇੱਕ ਇਹਨਾਂ ਨੇ ਪ੍ਰੇਮਪੁਰੀ ਕੋਠੀ ਦੇ ਵਿੱਚੋਂ ਕੋਈ ਐਨ ਆਰ I ਦੀ ਕੋਠੀ ਦੇ ਵਿੱਚੋਂ ਚੋਰੀ ਕੀਤੀ ਸੀਗੀ ਤੇ ਇੱਕ ਇਹਨਾਂ ਨੇ ਪੰਜ ਮੰਦਰੀ ਲਾਗਿਓਂ ਰਾਜਨ ਸ਼ਰਮਾ ਦੀ ਕੋਠੀ ਦੇ ਵਿੱਚੋਂ ਟੂਟੀਆਂ, ਇੱਕ ਟੁੱਲੂ ਪੰਪ ਤੇ ਇੱਕ ਐਲ ਸੀ ਡੀ ਜਿਹੜੀ ਉਹ ਵੀ ਬਰਾਮਦ ਹੋਈ ਹੈ।
ਐਸ ਐਸ ਸਾਹਿਬ, ਆਪਣਾ ਜਿਹੜੀ ਗੁਰੂ ਨਾਨਕਪੁਰੇ ਚੋਰੀ ਹੋਈ ਸੀ ਸੁਖਵਿੰਦਰ ਸਿੰਘ ਦੇ ਘਰੋਂ, ਉੱਥੇ ਇੱਕ ਕੈਮਰਾ ਦੱਸਿਆ ਜਾ ਰਿਹਾ ਜਿਹੜਾ ਲ- ਕਾਫੀ ਲੱਖ ਦੀ ਤਾਦਾਦ ਸੀਗਾ, ਕੀ ਉਹ ਕੈਮਰਾ ਬਰਾਮਦ ਹੋਇਆ?
ਜੀ ਨਹੀਂ, ਫਿਲਹਾਲ ਹਜੇ ਸਾਨੂੰ ਉੱਥੋਂ ਟੂਟੀਆਂ ਹੀ ਬਰਾਮਦ ਹੋਈਆਂ ਤੇ ਇੱਕ ਟੁੱਲੂ ਪੰਪ ਬਰਾਮਦ ਹੋਇਆ ਤੇ ਬਾਕੀ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ। ਅਗਰ ਕੋਈ ਗੱਲ ਸਾਹਮਣੇ ਆਈ ਤੇ ਉਹ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਸਾਰੇ ਕਿੱਥੋਂ ਬਰਮਾ- ਬਰਾਮਦ ਕੀਤੇ ਗਏ ਬੰਦੇ?
ਇਹਨਾਂ ਨੂੰ ਅਸੀਂ ਪੁਰਾਣੀ ਦਾਣਾ ਮੰਡੀ ਦੇ ਨੇੜਿਓਂ ਗ੍ਰਿਫਤਾਰ ਕੀਤਾ।